मुकम्मल सभी की एकता के लिए मीटिंग की जैसा आप सभी जानते हैं और उस मीटिंग में मिनिमम कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है हमारे साथियों ने उसके ऊपर मीटिंग करके हमें बतलाना है तो आगे भी है जतन हमारी ओर से कोशिश होंगे आज क्योंकि डल्लेवाल जी की हालत बहुत क्रिटिकल है हमने मीटिंग भी जल्द करने की हरदो झंडे जी चले गए हैं वहाँ उनकी हालत ठीक नहीं है तो हमारा प्रयास रहेगा जितनी जल्द से जल्द हो मिनिमम एकता और हम दिल से चाहते मैक्सिमम एकता भी होनी चाहिए ठीक है मैक्सिमम एकता में ਅਭੀ ਕੁਝ ਦਿੱਕਤਾਂ ਹੈ ਤਾਂ ਮਿਨਿਮਮ ਇਕਤਾ ਕੇ ਲਿਏ ਅਮਨੇ ਹੱਥ ਪੜਾ ਦਿਆ ਹੈ ਔਰ ਹਮ ਆਸ਼ਾ ਕਰੇਗੇ ਜਲਦੀ ਇਹ ਮਿਨਿਮਮ ਇਕਤਾ ਹੋ ਇਸ ਯਹੀ ਬਾਤ ਸੀ ਜੋ ਮੈਨੇ ਆਪਕੋ ਬਤਾਨੀ ਸੀ ਆ ਬੰਗੂ ਸਾਹਿਬ ਜ ਪੰਜਾਬੀ ਪੱਤਰਕਾਰ ਦੋਸਤੋ ਜਿਵੇਂ ਭਦੇਰ ਸਾਹਿਬ ਨੇ ਗੱਲ ਕੀਤੀ ਦੋਨੇ ਫਾਰਮਾਂ ਦੀ ਮੀਟਿੰਗ ਹੋਈ ਸੀ 13 ਨੂੰ 13 ਤੋਂ ਆਜ ਤੱਕ 18 ਤਰੀਕ ਦਾ ਤਿੰਨੇ ਫਾਰਮਾਂ ਦੀ ਮੀਟਿੰਗ ਹੋਈ ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਵੀ ਦੋਨੋਂ ਫਾਰਮਾਂ ਦੀ ਮੀਟਿੰਗ ਤੀਜੇ ਫਾਰਮ ਐਸਕੇਐਮ ਨਾਲ ਹੋਈ ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ ਬਟਾਂਦਰਾ ਹੋਇਆ। ਔਰ ਉਹਦੇ ਲਈ ਵੀ ਐਸਕੇਐਮ ਦੀ ਲੀਡਰਸ਼ਿਪ ਨੇ ਸਮਾਂ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਚੰਡੇ ਸਾਹਿਬ ਆਏ ਸੀ ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਆ ਮਰਨ ਵਰਤ ਦੇ ਵਿੱਚ ਉਹ ਚਲੇਗੇ ਸਿਹਤ ਠੀਕ ਨਹੀਂ ਸੀ ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ ਤੋਂ ਸੋ ਇਸ ਕਰਕੇ ਅਸੀਂ ਦੋਨੇ ਫਾਰਮ ਏਕਤਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚਿਆ ਅਸੀਂ ਤਾਂ ਹਾਂ ਮੀ ਆ ਬਹੁ ਬੜੇ ਏਕਤਾ ਦੇ ਸੋ ਉਸ ਤੋਂ ਗੱਲ ਮੇਰੇ ਦੋਸਤ ਲਖਮਿੰਦਰ ਹੌਲਖ ਰੱਖ ਲੈਣਗੇ पत्रकार साथियों बात बताई थी एकता सब चाहते हैं सबसे ज्यादा एकता चाहती है जो हमारे किसान मजदूर आवाम है वो चाहता है हम एकता में रहकर आंदोलन लड़े उनकी भावना को देखते हुए हमारे फॉर्मों ने जो आप आज आपको बता दिया कि मिनिमम एकता के लिए आज जो प्रयास किया था उसके लिए हमारे साथियों ने समय मांगा है तो हम उम्मीद करते हैं जो जनता की भावना है कि एकता हो जो हमारी सबकी दोनों फॉर्मों की भावना है और जिस हालात में सरदार जगीत सिंह डल्लेवाल जी हैं उस भावना को देखते हुए एकता जरूर होगी और ये जो मोर्चा आने वाले हमारे जो प्रोग्राम है वो दे रखे हैं आगे वाले वो ज्यों के त्यों हैं और हमारे सरदार जगीत सिंह डल्लेवाल जी आज चौप्पन दिन हो गए हैं अमर नाचन पर है जो दूसरे 111 बैठे थे कल भी 10 और बैठे हैं तो उनमें से भी चार पांच साथियों के हालात ਖਰਾਬ ਹੋ ਰਹੇ ਨੇ ਡੱਲੇਵਾਲ ਜੀ ਕੇ ਖੇਤ ਖਰਾਬ ਹੈ ਤਾਂ ਹਮ ਅਬ ਸਭੀ ਸਾਥੀ ਦੋਨੋ ਮੋਰਚੇ ਦੇ ਸਾਥੀ ਅਭੀ ਇਸ ਕੇ ਬਾਦ ਹਮ ਵਹੀ ਡੱਲੇਵਾਲ ਜੀ ਕੇ ਪਾਸ ਹੀ ਜਾ ਰਹੇ ਰਾਏ ਰਾਏ ਸਾਹਿਬ ਰਾਏ ਸਾਹਿਬ ਦਾ ਅੱਖਰ ਕਰਾਏ ਸਾਹਿਬ ਗੱਲ ਰੱਖਣ ਕੇ ਤੋਂ ਬਾਦ ਸਵਾਲ ਸਾਥੀਓ ਜਿਵੇਂ ਕਿ ਭੰਦੇਰ ਸਾਹਿਬ ਨੇ ਪੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤੈਨੂੰ ਹੀ ਫਾਰਮਾ ਦੀ ਇਸ ਮੀਟਿੰਗ ਦੇ ਵਿੱਚ ਐ ਐਸਕੇਐਮ ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ 24 ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਵਿਚਾਰਨਗੇ ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇਵਲ ਨੂੰ ਵਧੇ ਹਨ ਕਾਫੀ ਮਿਨੀਮਮ ਏਕਾਓ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ ਜਿਵੇਂ ਕਿ ਅੱਜ ਬਾਰ-ਬਾਰ ਮਾਉਂਟਿੰਗ ਹੋ ਰਹੀਆਂ ਉਲਟੀਆਂ ਆ ਰਹੀਆਂ ਹੈ ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਆ ਕਿ ਇੱਥੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਇਹ ਕੇਵਲ ਵਧੀਆ ਦੇਖਿਆ ਇੱਥੇ ਸਭ ਇੱਕ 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 ਜਿਹੜਾ ਸਾਡਾ 26 ਦਾਵਾ ਐਕਸ਼ਨ ਅਸੀਂ ਦਿੱਤਾ ਸੀਗਾ ਉਹ ਸੈਕਸ਼ਨ ਨੂੰ ਤਿੱਖਾ ਕਰ ਲਈ ਅਸੀਂ ਜਦੋਂ ਸਾਡਾ 121 ਨੂੰ ਜਥਾ ਜਾਣਾ ਉਧਰ 101 ਦਾ ਉਦੋਂ ਬਾਅਦ 22 ਨੂੰ ਐਲਾਨ ਕਰਾਂਗੇ ਉਹਦਾ ਕੀ ਰੂਪ ਦੇਣਾ ਜਿਵੇਂ ਸਰਕਾਰ ਚੁੱਪ ਬੈਠੀ ਆ ਕਿਉਂ ਚੁੱਪ ਬੈਠੀ ਆ ਉਹਦੇ ਤੇ ਵਿਚਾਰ ਕਰਕੇ ਤੁਹਾਨੂੰ ਇੱਕ 21 ਤੋਂ ਬਾਅਦ 22 ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਦੇਖੋ ਕੋਈ ਮੀਟਿੰਗ ਵਿੱਚ ਐਕਸ਼ਨ ਤੁਸੀਂ ਬਣਾਈ ਹੈ ਕਿ ਨਹੀਂ ਨਹੀਂ ਦੇਖੋ ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾਵਾ ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ ਸਾਨੂੰ ਲੱਗਦਾ ਨਹੀਂ ਹਾਂ ਉਹਨਾਂ ਨੇ ਕੋ ਵਿਚਾਰਨਾ ਫਿਰ ਉਹਨਾਂ ਦੀ ਗੱਲ ਕਿੰਨਾ ਸਮਾਂ ਲੱਗਿਆ ਕੈਂਡੀ ਲੀਡਰ ਕਿੰਨੇ ਕਿੰਨਾ ਦੇਖੋ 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 ਮੈਂ ਉਹਨਾਂ ਨੂੰ ਕਿਉਂ ਕੇ ਉਹਨੂੰ ਜਬਾਅ ਦੇ ਦੋ ਬਾਕੀ ਦੇਖੋ ਸਵਾਲ ਤਾਂ ਇੰਨਾ ਵਾਂ ਤੇ ਮਿਨਿਮਮ ਜੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ ਆਪਣੀ ਕੋਈ ਮਿਨਿਮਮ ਤੇ ਰਾਹ ਨਿਕਲ ਜਾਂਦਾ ਤਾ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ ਨਹੀਂ ਇਹ ਵੀ ਦੱਸਦੇ ਪੇਖ ਹੱਸਿਆ ਕਿੱਥੇ ਆ ਪੇਖ ਨਹੀਂ ਦੇਖੋ ਇਹ ਇਹ ਬੇਨਤੀ ਆ ਮੇਰੀ ਬੇਨਤੀ ਸੁਣ ਲੋ ਅਜੇ ਮੀਟਿੰਗ ਕੁਛ ਨਹੀਂ ਹੋਏਗਾ ਮੇਰੀ ਬੇ ਮੇਰੀ ਬੇ ਮੇਰੀ ਬੇਨਤੀ ਇੰਨੀ ਆਪਾਂ ਕਹੀਏ ਗੱਲ ਹੋਈ ਆ ਮਿਨਿਮਮ ਇਕਤਾ ਤੇ ਗੱਲ ਵਧੀ ਅੱਗੇ ਤੁਰਿਆ ਉਹਨਾਂ ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ ਜੀ ਇਹ ਕਹੀਏ ਨਹੀਂ ਹੋਈ ਤਾਂ ਠੀਕ ਨਹੀਂ ਹੈ ਬੰਦੇ ਸਾਹਿਬ 15000 ਦਾ ਸਵਾਲ ਐ ਕਿ ਸਾਰੇ ਇਕੱਠੇ ਹੋ ਜਾਵੇ ਹੋ ਰਹੀ ਹੈ ਨਾ ਮਿਨਿਮਮ ਤੇ ਮੈਕਸਿਮਮ ਇਕਤਾ ਦੇ ਵਿੱਚ ਕਨਵਰਟ ਹੋ ਗਈ ਆ ਮੀਟਿੰਗ ਦੇਖੋ ਭਰਾਓ ਦੇਖੋ ਭਰਾਓ ਮਤਲਬ ਕੀ ਹੈ ਮੇਰੀ ਬੇਨਤੀ ਸੁਣ ਲੋ ਕੁਛ ਵੀ ਅਜਿਹਾ ਅਸੀਂ ਦੋਵੇਂ ਫਾਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ ਰਿੱਕਾ ਬਣੇ ਨਾ ਅਸੀਂ ਕਹਿਣਾ ਬਾਈ ਸਾਡੇ ਯਤਨ ਨੇ ਜਿਹੜੇ ਮੱਝ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ ਮੈਨੂੰ ਆਸ ਹੈ ਹੋਊਗੀ ਆਸ ਤਾਂ ਚੰਗੀ ਰੱਖਣੀ ਚਾਹੀਦੀ ਆ ਮੀਟਿੰਗ ਦੀ ਸਮਾਂ ਪੰਦਰ ਸਮੇਂ ਦੱਸ ਦਿਓ ਕਿ ਮੀਟਿੰਗ ਰੱਖੀ ਹੈ ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਮੈਂ 10 ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ ਡਲਿਆ ਸੀ ਅੱਜ ਵੀ ਤੁਸੀਂ ਕਿਹਾ ਹੁਣ ਜਿਹੜੀ ਪਹਿਲਾਂ 13 ਤੋਂ ਬਾਅਦ 18 ਨੂੰ ਹੋਈ ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ ਇਹਦਾ ਮਤਲਬ ਕੀ ਤੁਸੀਂ ਕਹਿ ਰਹੇ ਹੋ ਸਿਰ ਤੇ ਜ਼ਿਆਦਾ ਡਾਉਣਾ ਪਰ ਹਰੀ ਮੀਟਿੰਗ ਅੱਗੇ ਨਹੀਂ ਹੋਈ ਤੁਸੀਂ ਕਹਿ ਰਹੇ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੇ ਰੂਪ ਦੇ ਦੱਸਾਂਗੇ ਨਾ ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ ਸਦਾ ਆਪਣੇ ਮੋਰਚੇ 'ਚ ਐਨਕ ਸਾਲ ਤੋਂ ਸਾਡੀਆਂ ਹੋਈ ਜਾਂਦੀਆਂ ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਆਪ ਬਣ ਗਈ ਸਾਡੀ ਗੱਲ ਅਸੀਂ ਪੰਜ-ਸੱਤ ਬੰਦੇ ਇਸ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੱਗੇ ਸਮਰੱਥ ਸਾਨੂੰ ਸਾਡੇ ਜਨਰਲ ਫਾਰਮ ਨਾਲ ਗੱਲ ਕਰਨੀ ਪੈਣੀ ਆ ਭਾਈ ਉਹ ਸਮਾਤੇ ਦੇਣਾ ਪਊ ਨਾ ਕਿੰਨੇ ਦਿਨ ਬੰਗੇ ਨੇ ਉਹਨਾਂ ਨੇ ਕਿੰਨੇ ਦਿਨ ਮੱਗੇ ਸੀ ਮੀਟਿੰਗ ਰੱਖੀ ਗਈ ਸੀ ਤੇ ਅੱਜ ਵੀ ਵੀ ਮੰਗੀ ਸਾਡੀ ਮੀਟਿੰਗ ਉਹ ਲੋਕ ਨਹੀਂ ਕੋਈ ਜੋ ਵੀ ਲੋਕ ਨੇ ਮੰਗ ਲਈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਢੱਲੇਵਾਲ ਦੀ ਸਾਡੀ ਸਥਿਤੀ ਹੈ ਮੀਟਿੰਗ ਦੇਖੋ ਮੇਰੀ ਬੇਨਤੀ ਫੇਰ ਮੇਰੀ ਬੇਨਤੀ ਫੇਰ ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲ ਤੁਹਾਡੇ ਨਾਲ ਸਾਡੇ ਅਸੀਂ ਕਹਿੰਦੇ ਮੈਂ ਫੇਰ ਵੀ ਕਹਿੰਦਾ ਮੈਂ ਨਹੀਂ ਕਿਤੇ ਅਸੀਂ ਤਾਂ ਕਹਿੰਨੇ ਆ ਨਾ ਵੀ ਚੱਲ ਕੋਈ ਕਹਿੰਦਾ ਕੋਈ ਕੋਈ ਤੇਰ ਕਹੂੰ ਵੀ ਸਾਨੂੰ ਸਮਾਂ ਚਾਹੀਦਾ ਸਮਾਂ ਤਾਂ ਬਈ ਦੇਣਾ ਪਊਗਾ ਨਾ ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ ਹੋ ਸਕਦਾ ਉਹ ਸੋਚ ਕੇ ਕੱਲ ਨੂੰ ਕੋਈ ਹੋਰ ਫੈਸਲਾ ਹੋ ਜਾਵੇ ਮੁੰਡਾ ਮੁੰਡਾ ਤੋਂ ਬੈਠਕ ਹੋਏਗੀ ਨਾ ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ ਨਹੀਂ ਨਹੀਂ ਦੇਖੋ ਇਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ ਇਹ ਗਾਂ ਦੱਸਦੇ ਆ ਹੋਊਗੀ ਨਹੀਂ ਹੋਊਗੀ ਨਾ ਹੋਊਗੀ ਸ਼ਬਦ ਨਹੀਂ ਇਹ ਤਾਂ ਕਾਂ ਉਹ ਦੱਸਣਗੇ ਪੱਤਰਕਾਰ ਦੋਸਤੋ ਭੰਗੇਰ ਸਾਹਿਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ ਦੇਖੋ ਜਿਸ ਪੋਜੀਸ਼ਨ ਤੇ ਅਸੀਂ ਖੜੇ ਆਂ ਡੱਲੇਵਾਲ ਸਾਹਿਬ ਦੀ ਸਭ ਤੋਂ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ ਉਹਨਾਂ ਦੀ ਸਿਹਤ ਨਾਜਿਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ ਔਰ ਦੂਜੀ ਗੱਲ ਇਹ ਹੈ ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ ਅਸੀਂ ਕੋਈ ਇਹੋ ਜੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦੇ ਏਕਤਾ ਦਾ ਕੋਕੇ ਰਸਤੇ ਖੁੱਲੇ ਆ ਅਸੀਂ ਫਾਰਮ ਬਾਅਦ ਮਹੀਨੇ ਚ ਚੱਲੇਗੇ ਦੋਨੇ ਫਾਰਮ ਅਸੀਂ ਮੈਦਾਨ ਦੇ ਵਿੱਚ ਹੈਗੇ ਸਾਡੇ ਲਈ ਦਿੱਲੀ ਵਾਲ ਸਾਹਿਬ 54ਵੇਂ ਦਿਨ ਚ ਹੈ ਗਿਆ ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾ ਫਾਰਮਾ ਵੱਲੋਂ ਖੁੱਲਾ ਸਾਡੇ ਵੱਲੋਂ ਵੀ ਖੁੱਲਾ ਹੈਗਾ ਜਿਵੇਂ ਉਹ ਆਪਣੀ ਮੀਟਿੰਗ ਚ ਤੈਅ ਕਰਨਗੇ ਸਾਨੂੰ ਇਨਫਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂ ਦਾ ਦੇ ਦੇਣਗੇ ਜਿਸ ਤਰ੍ਹਾਂ ਦੂਜੀ ਦੂਜੇ ਵੇਲੇ ਵੱਡੀਆਂ ਪ੍ਰੈਸ ਕਾਨਫਰੰਸਾਂ ਤੇ ਨਹੀਂ ਆਈਆਂ ਉਹਨਾਂ ਨੇ 15 ਤੋਂ 13 13 ਤੋਂ 18 ਹੁਣ 24 ਆ ਗਈ ਇਹ ਉਹਦੀ ਡੈਥ ਦੀ ਇੰਤਜ਼ਾਰ ਡੀਕ ਹੋ ਰਹੀ ਆ ਨਹੀਂ ਆਪਾਂ ਇਹ ਨਾ ਸ਼ਬਦ ਬਣ ਜੀਏ ਜਿਵੇਂ ਇਹ ਇਹ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ ਜਿਵੇਂ ਉਹ ਤਾਂ ਤੁਹਾਡੀ ਪੱਤਰਕਾਰ ਦੋਸਤੋ ਇਹ ਤੁਹਾਡਾ ਸਵਾਲ ਠੀਕ ਹੈ ਪਰ ਮੈਂ ਇਹ ਕਹਿੰਨਾ ਚਲੋ ਭੰਦੇਰ ਸਰਕਾਰ ਨਹੀਂ ਹੈ ਮੈਂ ਮੈਂ ਤਾਂ ਇੱਕ ਬੇ ਠੀਕ ਆਂ ਔਡਾ ਜਿਵੇਂ ਸਵਾਲ ਆ ਇਹ ਸਵਾਲ ਸਾਡੇ ਲਈ ਵੀ ਹੈ ਔਡਾ ਹੀ ਤਕੜਾ ਜਿੱਡਾ ਥੋਡੇ ਲਈ ਆ ਦੇਖੋ ਇਕਤਾ ਨੂੰ ਕੋਈ ਆਂਚ ਨਾ ਆਵੇ ਠੀਕ ਆ ਜੀ ਇਕਤਾ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਆ ਥੋਡੇ ਪੱਖੋਂ ਕੋ ਤੁਸੀਂ ਆ ਗੱਲ ਕਹੀ ਸੀ ਉਸ ਤੋਂ ਇਕਤਾ ਨੂੰ ਆਂਚ ਆਈ ਅਸੀਂ ਇਹਦਾ ਖਿਆਲ ਰੱਖਾਂਗੇ ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ ਚ ਨਹੀਂ ਕਰ ਸਕਦੇ ਜਿਹੜੀਆਂ ਗੱਲਾਂ ਸਾਂਝੀਆਂ ਮੇਰੀ ਸੁਣ ਮੇਰੀ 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 ਗੱਲਾਂ ਕਰੋ ਪਰ ਇੱਕ ਚੀਜ਼ ਹੈ ਤੁਸੀਂ ਜਿਵੇਂ ਤੁਸੀਂ 15 ਵਾਲੀ ਕਿਤੇ ਕਰਵਾਈ ਸੀ ਪਹਿਲਾਂ ਦੀ ਮੀਟਿੰਗ ਨਹੀਂ ਨਹੀਂ ਤੁਸੀਂ ਫਿਰ ਦਲ ਸੁਣੋ ਹਾਂ ਤੁਸੀਂ ਜੁੜਾ ਤਾਂ ਮੀਡੀਆ ਵੀ ਜੁੜਿਆ 54 ਦਿਨ ਹੋ ਗਏ ਉੱਤੇ ਕਵਰੇਜ ਕਰਦੇ ਆ ਨੂੰ ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਆਉਂਦੀ ਹੈ 9 ਜਨਵਰੀ ਨੂੰ ਇੱਕ ਤੱਕ ਮਤਨ ਤੱਕ ਪਾਸ ਹੁੰਦਾ ਹੈਗਾ ਅੱਜ 9 ਨੇ ਹੋ ਗਏ ਇੱਕ ਸਕਿੰਟ ਸਹਾਈ ਨਹੀਂ ਪਾਸੇ ਤੁਸੀਂ ਸਾਰੇ ਕਹਿੰਦੇ ਹੋ ਪਰ ਦੂਜੇ ਪਾਸੇ ਕਹਿੰਦੇ ਹੋ ਚਾਰਪਚੌੜ ਵਾਸਤੇ ਕਲੋ ਹੋਊਗਾ ਕੁਝ ਨਹੀਂ ਠੀਕ ਹੈ ਤੁਹਾਡੇ ਨੂੰ ਬੋਲ ਕੇ ਸਾਹਮਣੇ ਆਉਣੀ ਚਾਹੀਦੀ ਲੋਕ ਤਾਂ ਕੋਈ ਨਾ ਕਿਸੇ ਪਾਸੇ ਲੋਕਾਂ ਨੂੰ ਕੰਪਮ ਮਹਿਸੂਸ ਹੋ ਰਹੀ ਹੈਗਾ ਭੰਰਪੂਸੇ ਦੇ ਵਿੱਚ ਆਪਾਂ ਤਾਂ ਕੰਮ ਦੀ ਆ ਜਵਾਬ ਦਿੰਦਾ ਸਲੂਕ ਕਰਦਾ ਸਾਰੇ ਵੀਡੀਓ ਨੂੰ ਨਾਲੇ ਵੱਟ ਲੈ ਬੰਦਾ ਲੱਗਦਾ ਆਹੋ ਆਹੋ ਇਹ ਨੂੰ ਜਫਰ ਪੁੱਛਾਂਗੇ ਦੇਖੋ ਇੱਕ ਪਾਸੇ ਪੰਦੇਸਰੋਂ ਅਗਲਾ ਬਿਰਾਸ ਪੰਦੇਸਰ ਰੇਤਰੀ ਕੀ ਨਹੀਂ ਮੇਰੀ ਬੇਂਤੀ ਮੇਰੀ ਇੱਕ ਬੇਂਤੀ ਮੇਰੀ ਇੱਕ ਬੇਂਤੀ ਠੀਕ ਹੈ ਮੇਰੀ ਬੇਂਤੀ ਆ ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਹੈ ਕਰ ਸਕਦੇ ਆਂ ਫੇਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ ਸਾਨੂੰ ਬਈ ਇਹ ਸੋਚਣ ਦਿਓ ਅਸੀਂ ਇੱਕ ਤਾਂ ਨੂੰ ਆਂ ਚ ਨਾ ਆਵੇ ਲਈ ਇਹ ਤੀ ਕਹਿੰਦੇ ਵੀ ਤੂੰ ਸੋਚੀ ਨਾ ਠੀਕ ਆ ਗੱਲੇ ਸਾਹਿਬ ਦੇ ਹਾਲਾਤ ਬੇਜੜੇ ਹੋਏ ਨੇ ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਤੇਰੀ ਨਹੀਂ ਛੋਡੀ ਗੱਲ ਆਪਣੇ ਸਾਹਿਬ ਵਜਾ ਠੀਕ ਆ ਦੇਖੋ ਜਿੱਥੋਂ ਤੱਕ ਸਵਾਲ ਹੈਗਾ ਸਰਕਾਰ ਮੋਦੀ ਸਰਕਾਰ ਮੈਂ ਦੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਪੀ ਦੇਖੋ ਅੰਦੋਲਨ ਤੇਜ਼ ਕੀਤਾ ਆਪਾਂ ਅੰਦੋਲਨ ਆ ਨਾ ਆਪਣਾ ਦਿਲੀ ਅੰਦਰ ਤੋਂ ਦੋ ਦੋ ਫਾਰਮ ਲੜ ਰਹੇ ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ ਸੀ ਅੰਦੋਲਨ ਨੂੰ ਤੇਜ਼ ਕੀਤਾ ਉਧਰ ਅਸੀਂ ਜਥਾ ਪੇਜ ਰਹੇ ਆ ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ ਜਿਹੜੀ 26 ਦੀ ਕਾਲ ਆ ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜਦ ਜੋਰ ਲਾ ਕੇ ਕਰਾਂਗੇ ਪ੍ਰੈਸ਼ਰ ਪਵੇ ਸਰਕਾਰ ਤੇ ਅਸੀਂ ਚਿੰਤਤ ਆਉਦੇ ਮੀਟਿੰਗ ਦੀ ਡੇਟ ਰੱਖੀ ਹੈ ਬੰਦੇ ਇਹਦਾ ਸੋਚ ਇਹ ਨਹੀਂ ਲੱਗਦਾ ਕਿ ਕਿਸਾਨੀ ਮੰਗਾ ਨਾ ਉਹ ਜ਼ਿਆਦਾ ਕਿ ਕਿਸਾਨੀ ਸਰਕਾਰ ਉਹ ਵੱਡੀ ਹੋ ਗਈ ਹੈ ਸਵਾਲ ਤਾਂ ਵੱਡੇ ਹੈ ਕਿਸਾਨੀ ਮੰਗਾ ਤੋਂ ਜ਼ਿਆਦਾ ਤੁਹਾਨੂੰ ਲੱਗਦਾ ਕਿ ਕਿਸਾਨੀ ਜੱਸੀ ਬੰਦੀਆਂ ਜਾਂ ਲੀਡਰਾਂ ਦੀ ਈਗੋ ਵੱਡੀ ਲੱਗ ਰਹੀ ਹੈ ਤੇ ਦੋਸਤੋ ਕੋਈ ਈਗੋ ਵੱਡੀ ਨਹੀਂ ਹੈਗੀ ਡੱਲੇਵਾਰ ਸਾਹਿਬ ਦੀ ਸਿਹਤ ਇੱਕ ਮਿੰਟ ਜੀ ਇੱਕ ਮਿੰਟ ਪੱਤਰਕਾਰ ਦੋਸਤੋ ਅਸੀਂ ਬਾਰ ਬਾਰ ਇਹ ਕਹਿੰਨੇ ਆ ਵੀ ਸਾਡੇ ਦਰਮਾ ਫੋਰਮਾ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਇਕਤਾ ਲਈ ਜਿਹੜੀ ਉਹਨਾਂ ਦੀ ਪੋਜੀਸ਼ਨ ਡੱਲੇਵਾਲ ਸਾਹਿਬ ਦੀ ਉਹ ਵੀ ਦੱਸ ਦਿੱਤੀ ਹੈਗੀ ਆ ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ ਸਾਨੂੰ ਕੋਈ ਸਵਾਲ ਦੋਨੇ ਫਾਰਮਾਂ ਨੂੰ ਸਿੱਧਾ ਸਾਹਮਣੇ ਸਾਨੂੰ ਕੋਈ ਸਵਾਲ ਨਾ ਹੋਵੇ ਕਹਨੂੰ ਇਹ ਕਹੇ ਵੀ ਭਾਈ ਤੁਸੀਂ ਇੱਕ ਤੱਕ ਕਿਤੇ ਨਾ ਕਿਤੇ ਰੋੜਾ ਬਣਿਆ ਹੈਗੇ ਆ ਤੁਹਾਡੇ ਤੇ ਖੁੱਲੇ ਆ ਦਰਵਾਜ਼ੇ ਉਹਨਾਂ ਨੇ ਕੋਈ ਸ਼ਰਤ ਰੱਖੀ ਹੈ ਇਹੋ ਜੀ ਅੰਗੁਰ ਸਾਹਿਬ ਆਣਗੇ ਉਹਨਾਂ ਨੂੰ ਪੁੱਛ ਲਿਓ ਉਹਨਾਂ ਦੇ ਸਵਾਲ ਸਾਡੇ ਭਰਾਵਾ ਮੇਰੀ ਬੇਨਤੀ ਆ ਦੇਖੋ ਪਰ ਸਖ ਯਤਨ ਆ ਅਸੀਂ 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 ਯਤਨ ਦਿਤਾਉਂਦੇ ਰਹਾਂਗੇ ਬਾਈ ਧੰਨਵਾਦ ਧੰਨਵਾਦ ਸਾਰੀ ਪ੍ਰੈਸ ਨੂੰ ਬਹੁਤ ਬਹੁਤ ਧੰਨਵਾਦ